ਲੋਕ ਹਿੱਤ, ਲੋਕਾਂ ਦੀ ਆਵਾਜ਼।
ਪਿੱਛੇ ਆ ਜਾ ਤੁਸੀਂ, ਪਿੱਛੇ ਆ ਜਾ।
ਉੱਥੋਂ ਥੋੜੀ ਜਿਹੀ ਬਰੀਕ ਨਾ ਛੋਟੀ ਤੇ ਬਾਕੀ ਜਿਹੜਾ ਦੂਜਾ ਵਾ ਉੱਥੋਂ ਚਾਲੂ ਉਸ ਤਰ੍ਹਾਂ। ਮੈਂ ਇਸ ਤਰ੍ਹਾਂ ਕਰਕੇ ਨਾ ਮਾਰਾ। ਐ ਇੱਥੋਂ ਇੱਥੋਂ ਦਾ ਬਾਕੀ ਦਾ ਆਪਣਾ।
ਸਿੰਘ ਚੇਅਰਮੈਨ।
ਅੱਜ ਜਿਹੜਾ ਪਿੰਡ ਸਭਰਾ ਦੇ ਵਿੱਚ ਬੂਟੇ ਵੀ ਲਾਏ ਜਾ ਰਹੇ ਨੇ, ਮੂੰਹ ਮਿੱਠਾ ਕਰਵਾਇਆ ਜਾ, ਹੋਰ ਵੀ ਕਿਹੜੇ ਕਿਹੜੇ ਕੰਮ ਜਿਹੜੇ ਕੀਤੇ ਜਾ ਰਹੇ ਨੇ?
ਵੇਖੋ ਜੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਿੰਡ ਸਭਰਾ ਤੋਂ ਅੱਜ ਅਸੀਂ ਜਿਹੜੇ ਜਿਵੇਂ ਕਿ ਸੜਕਾਂ ਦੇ ਉੱਤੇ ਦਰਖਤ ਜਿਹੜੇ ਬਹੁਤ ਜ਼ਿਆਦਾ ਨਿਉ ਕੇ ਟਾਹਣੀਆਂ ਜਾਂ ਘਾਹ ਫੂਸ ਹੋਇਆ, ਉਹਦੀ ਸਾਰੀ ਸਫਾਈ ਸਭਰਾਵਾਂ ਤੋਂ ਲੈ ਕੇ ਤੇ ਜੋਤੀ ਸ਼ਾਹ ਵਾਲੇ ਮੋੜ ਤੱਕ, ਜੋਤੀ ਸ਼ਾਹ ਦੀ ਪੰਚਾਇਤ ਤੇ ਸਭਰਾਵਾਂ ਦੇ ਸਾਰੇ ਮੋਹਤਬਾਰ ਆਗੂ ਰਲ ਕੇ ਤੇ ਨਾਲ ਨਰੇਗਾ ਦੀ ਬੀਬੀਆਂ ਨੂੰ ਨਾਲ ਲੈ ਕੇ ਤੇ ਇਹ ਸਾਰਾ ਕਾਰਜ ਲੱਗੇ ਕਰਨ, ਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਵੀ ਅੱਜ ਜਿਹੜੀ ਆ ਇਹ ਮੀਟਿੰਗ ਕੀਤੀ ਗਈ ਆ ਤੇ ਮਤਲਬ ਵੱਡੇ ਪੱਧਰ ਤੇ ਜਿਹੜਾ ਵਾ ਪਿੰਡ ਦਾ ਵਿਕਾਸ ਜਿਹੜਾ ਵਾ ਸ਼ੁਰੂ ਕੀਤਾ ਜਾਊਗਾ।
ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਹਿਣਾ ਇਹ ਚਾਹੁੰਦੇ ਆ ਵੀ ਸਰਕਾਰ ਨੇ ਜਦੋਂ ਉੱਤੋਂ ਆਦੇਸ਼ ਜਾਰੀ ਕਰਨ ਡਈ ਆ ਵੀ ਕੰਮ ਕਰੋ ਤਗੜੇ ਹੋ ਕੇ, ਤੇ ਪੰਚਾਇਤ ਨਾ ਹੋਣ ਕਰਕੇ ਕੰਮਾਂ ਦੀ ਕੁਛ ਢਿੱਲ ਸੀ, ਸਰਕਾਰ ਵੱਲੋਂ ਕੋਈ ਢਿੱਲ ਨਹੀਂ ਸੀ।
ਹੂੰ।
ਤੇ ਇਸ ਕਰਕੇ ਹੁਣ ਜਿਹੜੇ ਪਿੰਡ ਦੀ ਸਾਰੀ ਸਮੁੱਚੀ ਲੀਡਰਸ਼ਿਪ ਆ, ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਵੀ ਆਪਾਂ ਇਕੱਠੇ ਹੋ ਕੇ ਕੰਮ ਦੱਸੀਏ, ਮਤੇ ਪਵਾਈਏ, ਆਮ ਇਜਲਾਸ ਪਾ ਕੇ ਜਿਹੜਾ ਕੰਮ ਆ ਇਹ ਸ਼ੁਰੂ ਕਰਵਾਈਏ। ਤੇ ਅੱਜ ਜਿਹੜੀ ਸ਼ੁਰੂਆਤ ਕਰਤੀ ਆ, ਤੇ ਬਾਕੀ ਮੇਰਾ ਵੱਡਾ ਵੀਰ ਸਰਦਾਰ ਅਵਤਾਰ ਸਿੰਘ, ਕਾਰ ਸਿੰਘ, ਇਹ ਤੁਹਾਨੂੰ ਆਪਣੇ ਵਿਚਾਰ ਜਿਹੜੇ ਆ, ਸੋਨੂੰ ਸੇਖੋਂ ਸਾਡਾ ਛੋਟਾ ਵੀਰ, ਇਹ ਸਾਰੇ ਤੁਹਾਨੂੰ ਵਿਸਤਾਰ ਨਾਲ ਦੱਸਣਗੇ।
ਪਿ-
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਅੱਜ ਪਿੰਡਾਂ ਪਿੰਡ ਦੇ ਵਿਕਾਸ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹਦੇ ਵਿੱਚ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ ਤੇ ਕੰਮ ਸ਼ੁਰੂ ਕਰਵਾਇਆ ਗਿਆ। ਕਿਹੜੇ ਕਿਹੜੇ ਕੰਮ ਜਿਹੜੇ ਕੀਤੇ ਜਾ ਰਹੇ ਨੇ?
ਇਹ ਜੀ ਸਾਡੇ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ, ਬਹੁਤ ਕੰਮ ਰੁਕੇ ਹੋਏ ਸੀ, ਉਹਨਾਂ ਵੱਲੋਂ ਸਾਨੂੰ ਹਦਾਇਤ ਆ ਵੀ ਆਪਦੇ ਕੰਮ ਪਿੰਡਾਂ ਦੇ ਜ਼ੋਰ ਸ਼ੋਰ ਨਾ ਕਰੋ। ਇਹ ਅੱਜ ਅਸੀਂ ਪਿੰਡ ਸਭਰਾ ਤੋਂ ਜੋਤੀ ਸ਼ਾਹ ਨੂੰ ਮੇਨ ਰੋਡ ਜਿਹੜਾ ਜਾ ਰਿਹਾ, ਉਹ ਅਸੀਂ ਸਫਾਈ ਕਰਕੇ ਬੂਟਿਆਂ ਨੂੰ ਕਲੀ ਫੇਰ ਕੇ ਤੇ ਬਹੁਤ ਵਧੀਆ ਕੰਮ ਜਿਹੜਾ ਅੱਜ ਕਰ ਰਹੇ ਹਾਂ ਜੀ।
ਪਿਛਲੇ ਦਿਨੀ ਤੁਹਾਡੇ ਵੱਲੋਂ ਬੂਟੇ ਵੀ ਲਾਏ ਸੀ ਗਏ ਸੀ, ਕਿੰਨੇ ਟੋਟਲ ਲਾਏ ਗਏ ਆ, ਇਹਦੇ ਕੀ ਕਹਿਣਾ ਚਾਹੋਗੇ?
ਬੂਟੇ ਜੀ ਅਸੀਂ ਬਾਰਾਂ ਤੇਰਾਂ ਸੌ ਬੂਟਾ ਲਾਇਆ ਸੀ, ਅਜੇ ਹਜ਼ਾਰ ਬੂਟਾ ਹੋਰ ਇਹ ਰੋਡ 'ਤੇ ਲਾਵਾਂਗੇ।
ਹੂੰ।
ਉਹ ਅਸੀਂ ਕਿਰਤਵਾਲ ਰੋਡ 'ਤੇ, ਡੋਮਨੀਵਾਲ ਰੋਡ 'ਤੇ, ਸਾਰਿਆਂ ਰੋਡਾਂ 'ਤੇ ਅਸੀਂ ਜਲਦੀ ਤੋਂ ਜਲਦੀ ਬੂਟੇ ਲਾ ਲਗਾ ਰਹੇ ਹਾਂ।
ਇੱਕ ਗੁੱਜਰ ਭਾਈਚਾਰੇ ਵੱਲੋਂ ਜਿਹੜੀਆਂ ਡੰਗਰ ਲੈ ਕੇ ਆ ਸੜਕਾਂ 'ਤੇ ਤੁਰੇ ਫਿਰਦੇ ਆ ਤੇ ਉਹ ਬੂਟਿਆਂ ਦਾ ਨੁਕਸਾਨ ਕਰਦੇ ਆ, ਕੀ ਕਹਿਣਾ ਚਾਹੋਗੇ?
ਉਹ ਜੀ ਬਹੁਤ ਮਾੜੀ ਗੱਲ ਆ। ਇਹ ਸਾਨੂੰ ਰਲ ਮਿਲ ਕੇ ਤੇ ਗੁੱਜਰਾਂ ਦਾ ਕੋਈ ਨਾ ਕੋਈ ਹੱਲ ਸੋਚਣਾ ਪਊਗਾ। ਗੁੱਜਰਾਂ ਨੂੰ ਇੱਕ ਤਰ੍ਹਾਂ ਦੇ ਮਿਲ ਕੇ ਕਹਿੰਦੇ ਆ, ਜੇ ਨਾ ਕਰਨਗੇ ਤੇ ਉਹਨਾਂ ਦੀ ਕਾਰਵਾਈ ਜ਼ਰੂਰ ਕਰਵਾਵਾਂਗੇ। ਇਹ ਬਹੁਤ ਰੁੱਖਾਂ ਦੀ ਸਾਡੀ ਨੁਕਸਾਨ ਕਰ ਰਹੇ ਆ ਜੀ।
ਬਈ ਆਪਣਾ ਕਿਹੜੇ ਵਿਸ਼ੇ ਦੇ ਇਕੱਠੇ ਹੋਏ ਇੱਥੇ ਆਪਾਂ?
ਮੇਰਾ ਨਾਮ ਕਾਰ ਸਿੰਘ, ਪਿੰਡ ਸਭਰਾ ਜੀ। ਅੱਜ ਹੀ ਜਿਵੇਂ ਆਪਣੇ ਸੜਕ ਜਾਂਦੀ ਏ ਪੱਟੀ ਨੂੰ, ਇਹ ਸਭਰਾ ਤੋਂ ਲੈ ਕੇ ਜੋਤੀ ਸ਼ਾਹ ਤੱਕ, ਜਿਸ ਤਰ੍ਹਾਂ ਮੰਨ ਲਾ ਵੀ ਬਹੁਤ ਮਾੜੀ ਹਾਲਤ, ਥੱਲੇ ਘਾਹ ਬੜਾ ਸੀ, ਰੁੱਖ ਜਿਹੜੇ ਖਰਾਬ ਹੋਏ ਪਏ ਸੀ, ਨਵੇਂ ਰੁੱਖ ਵੀ ਲੱਗੇ ਆ। ਅੱਜ ਜਿਹੜੀ ਇਹ ਸਾਰੀ ਟੀਮ ਜਿਹੜੀ ਸਾਡੀ ਆਮ ਪਾਰਟੀ ਦੀ ਇਕੱਠੀ ਹੋਈ ਆ ਤੇ ਸਰਦਾਰ ਲਾਲਜੀਤ ਭੁੱਲਰ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਕਰਕੇ ਸਾਰਾ ਕੰਮ ਜਿਹੜਾ ਇਹ ਰੁੱਖ ਜਿਹੜੇ ਅਸੀਂ ਇਹ ਬਚਾਉਣ ਲੱਗੇ। ਮੰਨ ਲਓ ਜਿਹੜਾ ਲੋਕ ਅੱਗ- ਅੱਗ ਵੀ ਲਾਉਂਦੇ ਆ, ਉਹਨਾਂ ਨੂੰ ਅਪੀਲ ਕਰਦੇ ਆ ਵੀ ਜਿਸ ਤਰ੍ਹਾਂ ਲਾਗੇ ਰੁੱਖ ਆ ਸੜਕ ਦੇ, ਆਪਾਂ ਹਰ ਵੀਰ ਦੀ ਪੈਲੀ ਜ਼ਮੀਨ ਆ, ਉਹ ਵੀ ਰੁੱਖ ਬਚਾਉਣ। ਆਪਾਂ ਸੱਦਾ ਹੀ ਦਿੰਦੇ ਸਾਰਿਆਂ ਨੂੰ। ਐਰਕੀ ਹਾਲਤ ਜਿਹੜੀ ਗਰਮੀ ਨਾਲ ਆਪਣੀ ਹੋਈ ਆ ਵੀ ਇਹਨੂੰ ਆਪਾਂ ਬਚਾਈਏ ਤਗੜੇ ਹੋ ਕੇ। ਜੇ ਆਉਣ ਵਾਲੇ ਸਮੇਂ ਤੇ ਵਧੀ ਗਰਮੀ ਐਰਕੀ ਤੇ ਪੰਤਾਲੀ ਬਤਾਲੀ ਹੋਦਾ, ਪੰਜਾਹ ਤੋਂ ਟੱਪ ਜੇ ਗਾਂਹ ਨੂੰ ਇਹ ਜੋ ਹਾਲਾਤ ਹੀ ਆਪਣੇ। ਅਸੀਂ ਤਾਂ ਕਿਸਾਨਾਂ ਨੂੰ ਵੀ ਬੇਨਤੀ ਇਹੋ ਕਰਾਂਗੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਜਿਹਦੇ ਮ- ਬੱਤੇ ਰੁੱਖ ਆ ਨਾ, ਉਹ ਆਪਾਂ ਆਪ ਵੀ ਸਾਂਭ ਸਕਦੇ ਹਾਂ। ਆਪਾਂ ਇਹਦੇ ਨਾਲ ਹੀ ਗਾਂਹ ਜਿਹੜਾ ਮਤਲਬ ਵੀ ਆਉਣ ਵਾਲਾ ਭਵਿੱਖ ਬਚਾ ਸਕਦੇ ਹਾਂ।
ਮੇਰਾ ਨਾਮ ਗੁਲਜ਼ਾਰ ਸਿੰਘ ਉਤਰਦਾਰ ਆਉਂਦੇ ਆ ਜੀ, ਪੱਤੀ ਝੰਡੇ ਦੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਨਵੇਂ ਕੰਮ ਦੀ?
ਇਹੋ ਜਿਹੀ ਆਉਂਦੇ ਆ ਜੀ, ਇਹ ਰੁੱਖ ਕਿਹੜੇ ਤਗੜੇ ਬਚਾਓ ਤੇ ਸਾਨੂੰ ਮੰਤਰੀ ਸਾਹਿਬ ਵੀ ਆਂਦਾ ਵੀ ਤਗੜੇ ਹੋ ਕੇ ਪਿੰਡ ਦੇ ਕੰਮ ਕਰਾਓ, ਇਕੱਠ ਹੋ ਕੇ ਕਰੋ, ਸਾਰੇ ਕੰਮ ਕਰੋ।
ਹੂੰ।
ਤੇ ਬਹੁਤ ਮੰਤਰੀ ਸਾਨੂੰ ਬਹੁਤ ਹੀਰਾ ਮਿਲਿਆ ਵਾ, ਇਹੋ ਜਿਹਾ ਮਿਲ ਨਹੀਂ ਸਕਦਾ।
ਕਿਹੜੀ ਜਗ੍ਹਾ ਤੋਂ ਸ਼ੁਰੂ ਕੀਤਾ ਤੇ ਕਿਹੜੀ ਜਗ੍ਹਾ?
ਇਸ ਭਰਾ ਤੋਂ ਕਰਕੇ ਪੱਟੀ ਦੇ ਕਰ ਸਾਰੇ ਪ੍ਰਭਾ ਨੇ ਕੀਤਾ ਜੀ। ਕੋਈ ਰੁੱਖ ਕਿਹੜਾ ਥੱਲੇ ਡਿੱਗਾ ਉਹਨੂੰ ਛਾਂਗ ਦੇਣਗੇ, ਕੋਈ ਡਾਹਣੀ ਕਿਹੜੀ ਲੈਣੇ, ਮੁੜ ਕੇ ਕਲੀ ਹੋਈ ਸੋਹਣਾ ਲੱਗੂ ਸੜਕ।
ਹੂੰ।
ਹੁਣ ਪਿੰਡ ਚੰਗਾ ਹੋਊ ਸੋਹਣਾ, ਉਹਦੇ ਸਾਰਿਆਂ ਸ਼ਾਬਾਸ਼ ਦੇਣੀ ਹੈ ਸਾਨੂੰ ਜੀ। ਹਾਂ, ਐਂ ਦੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਖੋਂ ਸਾਹਿਬ, ਅ, ਅੱਜ ਪਿੰਡ ਸਭਰਾ ਦੇ ਵਿੱਚ ਜਿਹੜੇ ਬੂਟੇ ਲਗਾਏ ਜਾ ਰਹੇ ਨੇ, ਕੋਈ ਸਾਫ਼ ਸਫਾਈ ਦਾ ਵੀ ਕੰਮ ਕੀਤਾ ਜਾ ਰਿਹਾ। ਇਸ ਸੰਬੰਧੀ ਪਹਿਲੋਂ ਤਾਂ ਲੱਡੂਆਂ ਨਾਲ ਮੂੰਹ ਮਿੱਠਾ ਤੁਹਾਡਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ। ਤੁਸੀਂ ਜਿਹੜਾ ਕਿ ਹਰ ਥਾਂ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਜੇ, ਜਿੱਥੇ ਵੀ ਤੁਹਾਨੂੰ ਅਸੀਂ ਆਵਾਜ਼ ਮਾਰੀਏ ਤੁਸੀਂ ਉੱਥੇ ਹੀ ਭੱਜੇ ਆਉਂਦੇ ਜੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਜਿੰਨਾ ਚਿਰ ਸਾਡੇ ਪੱਤਰਕਾਰ ਭਾਈਚਾਰਾ ਨਾਲ ਨਹੀਂ ਓਨਾ ਚਿਰ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਕੰਮ ਕਰਨ ਦਾ ਵੀ ਮਜ਼ਾ ਤਾਂ ਆਉਂਦਾ ਵਾ ਵੀ ਜੇ ਲੋਕੀ ਵੀ ਸੋਭਾ ਕਰਨ, ਜੇ ਸਾਡੀਆਂ ਕਮੀਆਂ ਤੇ ਉਹ ਵੀ ਲੋਕੀ ਦੱਸਦੇ ਆ, ਤੇ ਜੇ ਚੰਗਾ ਕਰੀਏ ਉਹ ਵੀ ਲੋਕੀ ਦੱਸਣ, ਫਿਰ ਸੋਭਾ ਹੁੰਦੀ ਆ। ਅੱਜ ਬਲਾਕ ਵਾਲੇ ਮੈਡਮ ਜੀ ਵੀ ਆਏ ਆ ਤੇ ਮੇਰੇ ਸਾਰੇ ਹੀ ਪਿੰਡ ਦੇ ਸੀਨੀਅਰ ਲੀਡਰ ਸਾਹਿਬਾਨ, ਚਾਚੇ ਤਾਏ ਭਰਾ ਜਿਹੜੇ, ਤੇ ਜੋਤੀ ਸ਼ਾਹ ਤੋਂ ਜਿਹੜੀ ਆਪਣੀ ਸਾਰੀ ਟੀਮ ਆਈ ਆ, ਤੇ ਸਾਰਿਆਂ ਦਾ ਧੰਨਵਾਦ ਕਰਦੇ ਆ।
ਵਧੀਆ ਪੁੱਤ ਵਾ, ਮਿੰਟ ਲੱਗ ਜੇ ਪਤਾ ਲੱਗ
ਸਭ ਤੋਂ ਵੱਡੀ ਗੱਲ ਇਹ ਆ ਵੀ ਵੇਖੋ, ਸਾਡਾ ਪਿੰਡ ਸਭਰਾ ਸਭ ਤੋਂ ਵੱਡਾ ਪਿੰਡ ਵਾ, ਲਾਗੇ ਲਾਗੇ ਮੇਰੇ ਹਿਸਾਬ ਨਾਲ ਵੀਹਾਂ ਪਿੰਡਾਂ ਜਿੱਡਾ ਪਿੰਡ ਵਾ ਸਾਡਾ ਪਿੰਡ। ਤੇ ਇੱਥੇ ਸਾਡੀ ਜਿਹੜੀ ਆ ਏਕਾ ਵੀ ਬੜਾ ਵਧੀਆ ਵਾ। ਸਾਡੇ ਦੋ ਚਾਰ ਬੰਦੇ ਖਰਾਬ ਕਰਦੇ ਹੁੰਦੇ, ਉਹ ਹਰ ਪਿੰਡ 'ਚ ਹੁੰਦੇ ਆ, ਸਾਡੀ ਟੀਮ ਨੇ ਇਹ ਜਿਹੜਾ ਹੁਣ ਅੱਜ ਮਤੇ ਪਾਏ ਆ ਵੀ ਅੱਜ ਜਿਹੜਾ ਵਾ ਵੀ ਕੰਮ ਪਿੰਡ ਦਾ ਵਿਕਾਸ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਵਾ। ਮੂੰਹ ਮਿੱਠਾ ਕਰਕੇ ਕੋਈ ਵੀ ਕੰਮ ਦੀ ਸ਼ੁਰੂਆਤ ਕਰਨੀ ਆ ਤੇ ਮੂੰਹ ਮਿੱਠਾ ਕਰਕੇ ਕਰਨੀ ਚਾਹੀਦੀ ਆ। ਅੱਜ ਅਸੀਂ ਪਿੰਡ ਸਭਰਾ ਤੋਂ ਜਿਹੜੀ ਸਫਾਈ ਲਹਿਰ ਜਿਹੜੀ ਚਲਾਉਣ ਲੱਗੇ ਆ, ਨਰੇਗਾ ਦੀ ਟੀਮ ਲਾ ਕੇ ਦੋਵੇਂ ਬੰਨੇ ਦੋ ਦੋ ਢਾਈ ਢਾਈ ਫੁੱਟ ਜਿਹੜੀ ਇੱਕ ਤਾਂ ਸੜਕ ਚੌੜੀ ਹੋ ਜੂਗੀ, ਇੱਕ ਜਿਹੜੇ ਗੰਦ ਪਿੰਡ ਬੂਟੀ ਵੱਢ ਕੇ ਤੇ ਬੂਟਿਆਂ ਦੀ ਜਿਹੜੀ ਥੱਲੇ ਥੱਲੇ ਛੰਗਾਈ ਕਰਕੇ ਤੇ ਉਹਨੂੰ ਕਲੀ ਕੀਤੀ ਜਾਊਗੀ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਆਉਣ ਵਾਲਾ ਵਾ, ਉੱਥੇ ਸੰਗਤਾਂ ਜਿਹੜੀਆਂ ਜਾਣਗੀਆਂ ਤੇ ਉਹਨਾਂ ਨੂੰ ਬਹੁਤ ਵਧੀਆ ਜਿਹੜਾ ਇਹ ਲੰਘਣ 'ਚ ਕੋਈ ਤੰਗੀ ਨਾ ਆਊਗੀ, ਪਰੇਸ਼ਾਨੀ ਨਾ ਆਊਗੀ।
ਤੇ ਕਿੰਨੇ ਬੂਟੇ ਪਿਛਲੇ ਅ, ਦਿਨੀ ਜਿਹੜੇ ਗ- ਲਵਾਏ ਗਏ ਨੇ ਤੁਹਾਡੇ ਵੱਲੋਂ?
ਪਿਛਲੀ ਵਾਰ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਬਾਰਾਂ ਤੇਰਾਂ ਸੌ ਬੂਟਾ ਅਸੀਂ ਲਾ ਲਿਆ ਵਾ ਤੇ ਹਜ਼ਾਰ ਕੁ ਬੂਟਾ ਜਿਹੜਾ ਹੋਰ ਲਾਉਣ ਲੱਗੇ ਆ, ਕਿਉਂਕਿ ਵੇਖੋ ਜੀ ਬੂਟਾ ਲਾਉਣ ਨਾਲੋਂ ਜੇ ਅਸੀਂ ਬੂਟੇ ਸਾੜੀਏ ਨਾ ਨਾ ਤੇ ਸਾਨੂੰ ਬੂਟਾ ਲਾਉਣ ਦੀ ਲੋੜ ਹੀ ਕੋਈ ਨਹੀਂ। ਕੁਦਰਤ ਬੜੀ ਬਲਵਾਨ ਆ, ਕਿਉਂਕਿ ਵੇਖਿਓ ਤੁਸੀਂ ਉਹੋ ਜਿਹੇ ਥਾਵਾਂ ਤੇ ਵੀ ਬੂਟੇ ਉੱਗਦੇ, ਕਿ ਜਾਨਵਰ ਜਦੋਂ ਮਾਂ ਦਾ ਮਲ ਮੂਤਰ ਕਰਦੇ ਬੂਟੇ ਐਟੋਮੈਟਿਕਲੀ ਉੱਗ ਪੈਂਦੇ। ਸਾਨੂੰ ਸਾੜਨ ਦੀ ਲੋੜ ਨਹੀਂ, ਜੇ ਅਸੀਂ ਸਾੜੀਏ ਨਾ ਤਾਂ ਸਾਨੂੰ ਬੂਟਾ ਲਾਉਣ ਦੀ ਕੋਈ ਲੋੜ ਨਹੀਂ ਗੀ। ਇਹੋ ਹੀ ਆ ਜੀ, ਵੱਧ ਤੋਂ ਵੱਧ ਬੂਟੇ ਬਚਾਓ ਸਾੜਨ।
ਕੀ ਇਹ-
ਇਹੋ ਅਪੀਲ ਆ ਜੀ ਪਿੰਡ ਪਿੰਡ ਆ, ਜਿਸ ਤਰ੍ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਮੰਤਰੀ ਸਾਨੂੰ ਬਹੁਤ ਵਧੀਆ ਤੇ ਬੜੀ ਗਾਂਹ ਵਧੂ ਸੋਚ ਵਾਲੇ ਮਿਲੇ ਆ, ਉਹਨਾਂ ਵੱਲੋਂ ਸਾਨੂੰ ਇਹ ਹੁਕਮ ਆ ਵੀ ਸਾਡੇ ਵੱਲੋਂ ਕੋਈ ਕੋਈ ਤੁਹਾਨੂੰ ਪੈਸੇ ਵੱਲੋਂ ਜਾਂ ਕਿਸੇ ਗੱਲ ਵੱਲੋਂ ਕਮੀ ਪੇਸ਼ੀ ਨਹੀਂ ਆਊਗੀ। ਤੁਸੀਂ ਜਿਹੜੀਆਂ ਪਿੰਡ ਪਿੰਡ ਟੀਮਾਂ ਬਣਾ ਕੇ ਕੰਮ ਕਰੋ, ਸਾਂਝੇ ਕੰਮ ਕਰੋ, ਸਾਂਝੇ ਕੰਮਾਂ ਨੂੰ ਪਹਿਲ ਦਿਓ, ਦੂਜੇ ਕੰਮ ਛੱਡ ਕੇ ਤੇ ਆਪਣਾ ਭਾਈਚਾਰਾ ਜਿਹੜਾ ਬਣਾ ਕੇ ਰੱਖੋ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਜੀ।
ਹਾਂਜੀ, ਅੱਜ ਪਿੰਡ ਸਭਰਾ ਤੋਂ ਜੋਤੀ ਸ਼ਾਹ ਤੱਕ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਸਾਫ਼ ਸਫਾਈ ਤੇ ਬੂਟੇ ਲਾਉਣ ਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਖਾਸ ਤੌਰ ਤੇ ਸੋਨੂ ਵੀਰ ਦਾ, ਜਿਨ੍ਹਾਂ ਨੇ ਇਹ ਇੱਕ ਸੋਚ ਸੋਚੀ ਹੈ ਕਿ ਆਪਾਂ ਸਭਰਾ ਤੋਂ ਲੈ ਕੇ ਜੋਤੀ ਸ਼ਾਹ ਪਿੰਡ ਤੱਕ ਸਾਰੀ ਸੜਕ ਦੀ ਆਲਾ ਦੁਆਲਾ ਸਾਫ਼ ਸਫਾਈਆ ਕਰਕੇ ਉੱਥੇ ਚਿੱਟੀ ਕਲੀ ਥੱਲੇ ਫੇਰੀ, ਜਾਂ ਆਮ ਹੀ ਆਪਾਂ ਬੜੇ ਵੱਡੇ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ ਕਿ ਕਿੱਡੇ ਸੋਹਣੇ ਦਰਖਤਾਂ ਦੀ ਸਜਾਵਟ ਕੀਤੀ ਹੁੰਦੀ ਹੈ ਤੇ ਆਪਾਂ ਜਦੋਂ ਲੰਘਦੇ ਆ ਤੇ ਬਹੁਤ ਸੋਹਣੇ ਲੱਗਦੇ ਆ। ਔਰ ਸਭ ਤੋਂ ਅਹਿਮ ਗੱਲ ਇਹ ਕਿ ਸਾਡੇ ਇੱਥੇ ਮੋੜ ਤੇ ਜੋਤੀ ਸ਼ਾਹ ਗੇਟ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਕਰਵਾਇਆ ਜਾਂਦਾ ਹਰ ਸਾਲ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਸਭਰਾਵਾਂ ਦੀ ਤੇ ਜਿੰਨੀ ਵੀ ਥਾੜ ਏਰੀਏ ਦੀ ਪਿੰਡ ਆ, ਸਾਰੀ ਸੰਗਤ ਇੱਥੋਂ ਪੈਦਲ ਤੁਰ ਕੇ ਉੱਥੇ ਅਖੰਡ ਪਾਠ ਸਾਹਿਬ ਜਦੋਂ ਕਰਵਾਉਂਦੇ, ਉੱਥੇ ਸੇਵਾ ਕਰਨ ਜਾਂਦੀ ਆ। ਤਾਂ ਸਾਡੀ ਇਹੋ ਸੋਚ ਹੈ ਕਿ ਜਿੰਨੀ ਵੀ ਸੜਕ ਆਲਾ ਦੁਆਲਾ ਸਾਫ਼ ਕਰਕੇ ਜਿਹੜੀ ਲੋਕਾਂ ਨੂੰ ਰਾਤ ਬਰਾਤੇ।